ਇਹ ਹੈ ਜੀ ਆਪਣੀ ਸਮੁੰਦਰੀ, ਸਮਰਿੱਧੀ ਦੀ ਮਾਂ, ਤੇ ਆਹ ਇਹਦਾ ਸਿੰਗ ਬਹੁਤ ਵਧੀਆ ਗੋਲ, ਤੇ ਦੋਵੇਂ ਸਿੰਗ ਲੱਗੇ ਆ ਖੁੱਤੀ ਦੇ ਵਿੱਚ, ਤੇ ਇਹ ਹੁਣ ਲੱਗੇ ਆ ਛੋਟੇ ਕਰਨ।
ਤੇ ਵੀਡੀਓ ਤਾਂ ਬਣਾ ਤੀ, ਮੁੜ ਕੇ ਇਹ ਨਾ ਕਹਵੇ ਵੀ ਛੋਟੇ ਹੋ ਗਏ ਨਾ।
ਵੀਡੀਓ ਇਸੇ ਕਰਕੇ ਬਣਾਈ ਹੈ, ਮੁੜ ਕੇ ਲੋਕ ਕਹਿੰਦੇ ਹੁੰਦੇ ਸਿੰਗ ਐ ਨਹੀਂ, ਐ ਹੋਣਾ ਚਾਹੀਦਾ। ਆਹ ਸਿੰਗ ਇਹਦਾ।
ਚੈੱਕ ਕਰ ਲਓ।
ਇਹਨੇ ਪਿੱਛੋਂ ਭੋਰ ਦਿੱਤਾ ਸਿੰਗ।
ਪਰਲਾ ਵਿਖਾ ਦੇ।
ਆਹ ਵੇ, ਆਹ ਇਹਦੇ ਸਿੰਗ ਦੀ ਕਵਾਲਟੀ ਆ। ਵੀਡੀਓ ਆਪਾਂ ਇਸ ਕਰਕੇ ਬਣਾ ਰਹੇ ਆਂ ਵੀ ਆਹ ਕਵਾਲਟੀ ਦੇ ਸਿੰਗ ਨੇ, ਸਿਰਫ ਇੱਕ ਮਜਬੂਰੀ ਨੂੰ ਹੁਣ ਵੱਢਣੇ ਪੈਣੇ ਨੇ। ਆਹ ਜਿਹੜੀ ਚੀਜ਼ ਹੈ ਨਾ ਇੱਥੇ, ਆਹ ਪੂਰਾ ਖੁੱਭਾ ਪਿਆ ਵਿੱਚ, ਗਾਲੇ ਤੋਂ ਬਹੁਤ ਤੰਗ ਆਉਂਦੀ ਹੈ।
ਪਰਲੇ ਬੰਨੇ ਘੁਮਾ ਕੇ ਸਿੰਗ ਵਿਖਾ।
ਤੇ ਕਾਰੀਗਰ ਆਪਣਾ ਗਿਆ ਅੱਜ। ਆਹ ਵੇ, ਆਹ ਕਵਾਲਟੀ ਇਹਦੇ ਸਿੰਗ ਦੀ ਤੇ ਇੱਥੇ ਖੁੱਭਾ ਪਿਆ। ਤੇ ਉਹਨਾਂ ਲੱਗੇ ਆ ਕਰਾਉਣ ਤੇ ਆਹ ਬੰਦਾ ਆਇਆ ਆਪਣੇ ਕੋਲੇ। ਬਾਈ, ਹੁਣ ਕੀ ਕਰੇਂਗਾ ਇਹਨੂੰ?
ਇਹਨੂੰ ਬਸ ਕਰ ਦਿੰਨੇ ਆਂ ਬਾਈ, ਸੈੱਟ ਕਰ ਦਿੰਨੇ ਆਂ।
ਅੱਛਾ।
ਕਰਨ ਨੂੰ ਤਾਂ ਆਪਾਂ ਇਸ ਤਰ੍ਹਾਂ ਵੀ ਕਰ ਸਕਦੇ ਸੀ।
ਠੀਕ ਹੈ।
ਪਰ ਆਪਾਂ ਆਪਣੀ ਮਹਿੰ ਨਹੀਂ ਵੇਖਣਾ ਏ, ਆਪਾਂ ਸਿੰਗ ਨਹੀਂ ਵੇਖਣਾ।
ਗਾਲਾ ਘਟਾ ਗਈ ਹੈ।
ਹਾਂ।
ਤੇ ਆਪਾਂ ਨੂੰ ਮਤਲਬ ਇਹ ਆ ਵੀ ਸਿੰਗ ਵਧੀਆ ਹੋ ਜੇ ਤੇ ਨਾਲ ਇਹਦਾ ਜਿਹੜਾ ਸਿਰ 'ਚ ਖੁੱਭ ਦਾ ਜਿਹੜਾ ਇਹ ਹਟ ਜੇ। ਤੇ ਕਵਾਲਟੀ ਬਹੁਤ ਘੈਂਟ ਆ ਵੈਸੇ ਸਿੰਗ ਦੀ, ਹੈ ਨਾ?
ਇਹ ਤੋਂ ਵੀ
ਇਹੋ ਲੱਗਦਾ ਮੇਰੇ ਵੀ ਭੈਣ। ਠੀਕ ਦੋ ਵੱਡੇ ਸਿੰਗ ਕੁੜੀ ਆ।
ਚੱਲ ਕਰ ਫਿਰ ਕੰਮ ਚਾਲੂ ਤੇ ਮੁੜ ਕੇ ਆਪਾਂ ਦਵਾਂਗੇ ਨੰਬਰ ਤੇ ਉਹ ਦਿਖਾਉਣੇ ਆ ਤੁਹਾਨੂੰ ਸਾਰਾ ਸਿੰਗ ਇਹਦਾ ਕੀ ਬਣਦਾ ਤੇ ਕਿਵੇਂ ਦਾ ਥੱਲਿਓਂ ਨਿਕਲਦਾ।
ਨਾ ਪੁੱਤਰ।
ਆਹ ਸਿੰਗ ਵੀ ਇੱਥਾਂ ਲਹਿ ਗਿਆ ਨੇ ਭਾਈ।
ਆਹ ਸਿੰਗ ਨਾਲੋਂ ਲਾਹ ਦਿੱਤਾ ਇਹਨੇ। ਇਹ ਹੁਣ ਪਤਾ ਨਹੀਂ ਕੀ ਕਰੇਗਾ, ਜੋੜੇਗਾ? ਦੂਰੀ ਯਾਰ ਜੋੜੇਗਾ, ਕੀ ਕਰੇਗਾ?
ਜੋੜੂੰਗਾ, ਜੋੜੂੰਗਾ।
ਹੈਂ? ਵਿਖਾ ਮਾੜਾ ਜਿਹਾ ਉਰਾਂ। ਕਿ ਝੋਲੇ 'ਚ ਪਾ ਕੇ ਲੈ ਜਾਣਾ ਈ?
ਝੋਲੇ 'ਚ ਪਾ ਕੇ ਲਿਜਾਊਂ, ਕਿਸੇ ਹੋਰ ਦੇ ਲਾ ਦੂੰਗਾ।
ਲਾਏਗਾ? ਚਲੋ ਭਰਾਵੋ, ਧਿਆਨ ਰੱਖਿਆ ਜੇ, ਇੱਥੋਂ ਲਾਹ ਲਿਆ ਇਹਨੇ। ਆਹੋ। ਉਹ ਨਾ ਹੋਵੇ ਤੁਹਾਡੇ ਲਾ ਜੇ ਕਿਸੇ ਦੇ।
ਕੋਲੋਂ ਨਿਕਲਿਆ ਕੱਟੂ ਚਾ। ਅੱਛਾ। ਕੱਢਿਆ ਕਰਾਂ ਫੇਰ।
ਹੈਗੀ ਹੈ ਜੇ?
ਹੈਗੀ ਆ ਜੀ।
ਲਓ ਜੀ, ਇਧਰਲਾ ਵੱਢ ਵੁੱਢ ਕੇ ਤੇ ਆਹ ਚੀਜ਼ ਬਣਾ ਤੀ ਏ। ਕਰ ਖਾਂ ਵਾਲ ਜੇ ਮਾੜੇ ਜਿਹੇ। ਪੈਂਦੀਆਂ ਛੈਣੀਆਂ ਹੁਣ ਵਿੱਚ ਦੀ। ਬਸ ਧੰਨ ਧੰਨ ਹੋ ਗਈ ਏ। ਸਿੰਗ ਤੁਹਾਨੂੰ ਵਿਖਾ ਤਾ ਪਹਿਲੋਂ ਜਿਹੜਾ ਇਹਨੇ ਵੱਢਿਆ।
ਤੇ ਆਹ ਵੇਖ ਲਓ।
ਤੇ ਆਹ ਹੁਣ ਬਣਾ ਤੀ ਆਪਾਂ ਚੀਜ਼ ਤੇ ਕਵਾਲਟੀ ਪਹਿਲਾਂ ਵੀ ਬੜੀ ਸੀ ਤੇ ਕਵਾਲਟੀ ਹੁਣ ਵੀ ਪੂਰੀ ਬਣ ਗਈ। ਤੇ ਦੂਜਾ ਹੁਣ ਆਹ ਏ, ਹੁਣ ਇਹਦਾ ਲੱਗਾ ਚੱਲਣ ਕੰਮ।
ਨਹੀਂ, ਉਹ ਥੋੜ੍ਹੀ ਬਣਨੀ।
ਉਹ ਨਹੀਂ, ਉਹ ਨਹੀਂ। ਉਹ ਯਾਰ, ਉਹਨੇ ਮੂੰਹ ਮੱਥਾ ਬਣਾ ਤਾ ਕਿ ਨਹੀਂ ਹੁਣ? ਹੈਂ? ਉਵੇਂ ਹੋਰ ਹੀ ਤਰ੍ਹਾਂ ਲੱਗਦਾ ਸੀ ਕੁੜੀ।
ਖੁੱਭਾ ਬਹੁਤ ਸੀ ਵੈਸੇ ਆ ਜਿਹੜਾ।
ਇਹ ਜ਼ਿਆਦਾ ਲੱਗਾ ਪਿਆ।
ਹਾਂ ਜੀ।
ਬਹੁਤ ਤੰਗ ਹੁੰਦੀ ਆ ਸਿੰਗ ਤੇ।
ਢਾਲੋ ਅੱਜ ਯਾਰ। ਨਾ ਵਗਾਲਾ ਕਰਨ ਜੋ, ਨਾ ਪੱਠੇ ਖਾਣ ਲੱਗੇ ਹੀ ਵੱਜਣਾ।
ਪੱਠਿਆਂ ਲੱਗੇ, ਗਾਲਾ ਕਰਨ ਲੱਗੇ ਵੱਜਣਾ। ਇਹ ਪਤਲਾ ਕਰ ਕਰਕੇ। ਆ ਜੀ ਕਰਕੇ ਗੋਲ ਗੋਲਾਈ ਤੇ ਉੱਤੋਂ ਲਾ ਤਾ ਇਹਨੇ ਰੇਗਮਾਰ ਤੇ ਸਿੰਗ ਵੱਢ ਕੇ ਲਿਆ ਇਹਨੇ ਹੋਵੇ ਰੱਖ।
ਤੇ ਨੰਬਰ ਤੁਹਾਨੂੰ ਮਿਲ ਜਾਣਾ, ਜੇ ਤੁਹਾਡੇ ਵੀ ਕਿਸੇ ਦਾ ਸਿੰਗ ਸੁੰਗ ਖੁੱਭਿਆ ਤੇ ਕਰ ਲਿਓ ਗੱਲਬਾਤ ਤੇ ਕਰਾ ਲਿਓ ਸਿੰਗ ਲੋਟ। ਬਹੁਤ ਵਧੀਆ ਬਣਾ ਤੇ ਆ। ਆਹ ਚੀਜ਼ ਬਣ ਗਈ ਆ ਇਹਦੀ। ਤੇ ਜੇ ਤੁਹਾਨੂੰ ਲੋੜ ਆ ਤੇ ਨੰਬਰ ਆਪਾਂ ਲੈ ਲੈਣ ਲੱਗੇ ਆਂ ਤੇ ਕਰ ਲਿਓ ਗੱਲਬਾਤ। ਬਾਈ, ਆਪਦਾ ਨਾਂ ਤੇ ਨੰਬਰ ਬੋਲ ਦੇ।
ਮੇਰਾ ਨਾਂ ਜਗਸੀਰ ਸਿੰਘ ਹੈ ਜੀ, ਪਿੰਡ ਖਾਰਾ, ਕੋਟਕਪੂਰੇ ਦੇ ਲਾਗੇ ਆ।
ਠੀਕ ਹੈ।
ਤੇ ਨੰਬਰ ਮੇਰਾ ਹੈਗਾ 95015, 14278।
ਹਾਂਜੀ, ਠੀਕ ਆ। ਕੱਲਾ ਸਿੰਗਾਂ ਦਾ ਕਰਦੇ ਹੋ ਕਿ ਜਾਂ ਪੈਰਾਂ ਦਾ ਨਾਲ ਕਿਵੇਂ?
ਸਿੰਗ, ਪੈਰ, ਬਲਦਾਂ ਦੇ ਖੁਰੀਆਂ, ਆਪਾਂ ਸਾਰਾ ਕੁਝ ਹੀ ਕਰਦੇ ਆਂ ਜੀ।
ਠੀਕ ਆ। ਕਿਸੇ ਵੀਰ ਨੂੰ ਕਿਤੇ ਵੀ ਲੋੜ ਆ ਤੇ ਤੁਸੀਂ ਬੁਲਾ ਸਕਦੇ ਹੋ ਬਾਈ ਨੂੰ, ਤੇ ਚਿਹਰਾ ਰੱਖ ਲਓ ਯਾਦ ਤੇ ਨੰਬਰ ਕਰ ਲਓ ਨੋਟ ਤੇ ਕਰ ਲਿਓ ਗੱਲਬਾਤ। ਧੰਨਵਾਦ ਜੀ।